ਪਿਆਰੇ ਦੋਸਤੋ, ਕੁਝ ਦਿਨਾਂ ਦਾ ਤੁਹਾਡੇ ਨਾਲ ਇੱਕ ਵੱਖਰੇ ਵਿਸ਼ੇ ਤੇ ਗੱਲ ਕਰਨ ਨੂੰ ਮਨ ਕਰ ਰਿਹਾ ਸੀਗਾ ਤੇ ਇਹ ਵਿਸ਼ਾ ਹੈ ਕਿ ਦੁਨੀਆ ਕਿਹੋ ਜਿਹੀ ਹੁੰਦੀ ਜਾ ਰਹੀ ਹੈ, ਖਾਸ ਕਰਕੇ ਇਹ ਕਿ ਟਰੰਪ ਦੇ ਟੈਰਿਫ ਟੈਰਰ ਤੋਂ ਬਾਅਦ। ਅਸਲ ਦੇ ਵਿੱਚ ਇਹ ਗੱਲ ਇਸ ਕਰਕੇ ਕਰਨੀ ਜ਼ਰੂਰੀ ਬਣ ਰਹੀ ਆ ਕਿ ਦੁਨੀਆ ਭਰ ਦੇ ਵਿੱਚ ਇੱਕ ਅਨਿਸ਼ਚਿਤਤਾ ਫੈਲ ਰਹੀ ਆ, ਇੱਕ ਡਰ ਜੇ ਬੇਵਿਸ਼ਵਾਸੀ ਦਾ ਮਾਹੌਲ ਪੈਦਾ ਹੋ ਰਿਹਾ। ਇਹਦੇ ਨਾਲ ਦੀ ਨਾਲ ਹੀ ਜਿਹੜਾ ਟਰੰਪ ਪ੍ਰਵਾਸੀਆਂ ਦੇ ਬਾਰੇ ਗੱਲਾਂ ਕਰ ਰਿਹਾ ਉਸ ਮਸਲੇ ਤੇ, ਇਸ ਦੇ ਨਾਲ ਹੀ ਇਹ ਵੀ ਕਿ ਕੀ ਤੀਜੀ ਸੰਸਾਰ ਜੰਗ ਤਾਂ ਨਹੀਂ ਲੱਗਣ ਵਾਲੀ। ਤਾਂ ਇਸ ਸੰਬੰਧੀ ਤੁਹਾਡੇ ਨਾਲ ਅੱਜ ਗੱਲਬਾਤ ਕਰਨੀ ਹੈ ਕਿ ਜੀਓਪੋਲਿਟਿਕਸ ਕਿਸ ਤਰ੍ਹਾਂ ਬਦਲ ਰਹੀ ਆ ਤੇ ਸਾਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰ ਰਹੀ ਹੈ। ਪਹਿਲੀ ਗੱਲ ਤਾਂ ਇਹ ਸਾਨੂੰ ਸਾਫ਼ ਰੂਪ ਵਿੱਚ, ਸਪਸ਼ਟ ਰੂਪ ਦੇ ਵਿੱਚ ਸਮਝ ਲੈਣੀ ਚਾਹੀਦੀ ਆ ਕਿ ਲਗਭਗ ਕਮਿਊਨਿਸਟਾਂ ਦੀਆਂ ਸਾਰੀਆਂ ਹੀ ਕਿਤਾਬਾਂ ਦੇ ਉੱਤੇ ਇੱਕ ਲਿਖਿਆ ਹੁੰਦਾ ਸੀਗਾ ਕਿ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਓ ਜਾਂ ਦੁਨੀਆ ਭਰ ਦੇ ਮਜ਼ਦੂਰੋ ਇੱਕ ਹੋ ਜਾਓ। ਤੇ ਮੈਂ ਇੱਕ ਗੱਲ ਅਕਸਰ ਬਹੁਤ ਵਾਰੀ ਦੁਹਰਾ ਚੁੱਕਿਆ ਹੈਗਾ ਕਿ ਦੁਨੀਆ ਭਰ ਦੇ ਕਿਰਤੀ ਇੱਕ ਹੋਏ ਜਾਂ ਨਾ ਹੋਏ, ਪਰ ਘੱਟੋ ਘੱਟ ਦੁਨੀਆ ਭਰ ਦੇ ਅਮੀਰ ਜ਼ਰੂਰ ਇੱਕ ਹੋ ਚੁੱਕੇ ਨੇ। ਅਮੀਰ ਹੋ ਕੇ ਉਹਨਾਂ ਨੇ ਕਾਰਪੋਰੇਸ਼ਨਾਂ ਬਣਾ ਲਈਆਂ ਤੇ ਇੱਕ ਦੂਸਰੇ ਨਾਲ ਸਮਝੌਤੇ ਕਰਦੇ ਰਹਿੰਦੇ ਨੇ, ਤੇ ਇਹ ਸਮਝੌਤੇ ਜਦੋਂ ਕਰਦੇ ਆ ਤੇ ਉਦੋਂ ਕੋਈ ਵੀ ਜਿਹੜੀ ਕੰਪਨੀ ਆ ਉਹ ਆਪਦੀ ਕੰਪਨੀ ਦੂਜੇ ਦੇ ਵਿੱਚ ਛੇਤੀ ਕੀਤੇ ਰਲਾ ਕੇ ਹਾ ਰਾਜੀ ਨਹੀਂ ਹੁੰਦੀ, ਆਪਣਾ ਵਿਸਤਾਰ ਕਰਨਾ ਚਾਹੁੰਦੀ ਆ, ਪਰ ਮਜਬੂਰੀਆਂ ਹੁੰਦੀਆਂ ਕਿ ਇੱਕ ਕੰਪਨੀਆਂ ਦੂਜੀਆਂ ਕੰਪਨੀਆਂ ਨੂੰ ਖਾ ਜਾਂਦੀਆਂ ਹੈਗੀਆਂ। ਘੱਟੋ ਘੱਟ ਜਿਹੜੀ ਐਲਨ ਮਸਕ ਦੀ ਸਟਾਰਲਿੰਕ ਹੈਗੀ ਆ, ਉਸ ਦਾ ਜਿਹੜਾ ਜੀਓ ਨਾਲ ਤੇ ਏਅਰਟੈਲ ਨਾਲ ਸਮਝੌਤਾ ਹੈ, ਉਸ ਨੂੰ ਇਸੇ ਪ੍ਰਸੰਗ ਦੇ ਵਿੱਚ ਹੀ ਵੇਖਣਾ ਚਾਹੀਦਾ। ਦੂਜੀ ਜਿਹੜੀ ਗੱਲ ਹੈਗੀ ਆ ਉਹ ਇਹ ਕਿ ਅਮਰੀਕਾ ਜਿਵੇਂ ਇਸ ਤਰ੍ਹਾਂ ਟਰੰਪ ਦੀ ਅਗਵਾਈ ਦੇ ਵਿੱਚ ਜਾਂ ਟਰੰਪ ਹਮਲਾਵਰ ਹੋਇਆ, ਇਹ ਕਿਉਂ ਹੋਇਆ ਹੈਗਾ? ਤਾਂ ਕਿਤੇ ਨਾ ਕਿਤੇ ਹਮਲਾਵਰ ਉਦੋਂ ਹੀ ਹੁੰਦਾ ਹੈਗਾ ਕਿ ਜਦੋਂ ਬੰਦੇ ਦੇ ਅੰਦਰ ਕਿਤੇ ਤਾਕਤ ਘਟ ਰਹੀ ਹੋਵੇ। ਵਾਰ-ਵਾਰ ਉਹ ਨਾਅਰਾ ਲਾ ਰਿਹਾ ਹੈਗਾ ਕਿ ਮੈਂ ਜਿਹੜਾ ਅਮਰੀਕਾ ਨੂੰ ਅਗੇਨ ਬਣਾਉਣਾ ਸੁਪਰ ਪਾਵਰ, ਮੈਂ ਅਮਰੀਕਾ ਨੂੰ ਅਗੇਨ ਗ੍ਰੇਟ ਬਣਾਉਣਾ ਹੈਗਾ। ਤਾਂ ਇਹਦਾ ਮਤਲਬ ਇਹ ਕਿ ਇਸ ਵੇਲੇ ਅਮਰੀਕਾ ਗ੍ਰੇਟ ਨਹੀਂ, ਕਦੇ ਗ੍ਰੇਟ ਹੁੰਦਾ ਸੀ, ਹੁਣ ਦੁਬਾਰਾ ਗ੍ਰੇਟ ਬਣਾਉਣਾ ਚਾਹ ਰਿਹਾ। ਤਾਂ ਇਹ ਕੀ ਕਾਰਨ ਹੈਗਾ ਕਿ ਅਮਰੀਕਾ ਗ੍ਰੇਟ ਕਿਉਂ ਨਹੀਂ ਰਿਹਾ ਤੇ ਕਿਉਂ ਗ੍ਰੇਟ ਬਣਾਉਣਾ ਚਾਹੁੰਦਾ? ਤਾਂ ਮੈਂ ਸਮਝਦਾ ਹੈਗਾ ਕਿ ਅਮਰੀਕਾ ਨੇ ਬਹੁਤ, ਜਿਹਨੂੰ ਕਹਿ ਸਕਦੇ ਹਾਂ, ਸਮਾਂ ਸਰਦਾਰੀ ਭੋਗ ਲਈ, ਤਾਂ ਹੁਣ ਇਸ ਵੇਲੇ ਕਿਤੇ ਉੱਥੇ ਅੰਦਰ ਲੋਕ ਅਸੰਤੁਸ਼ਟ ਨੇ, ਉਹਨਾਂ ਨੂੰ ਸੰਤੁਸ਼ਟ ਕਰਨ ਲਈ ਇਹ ਗੱਲ ਕਰ ਰਿਹਾ ਹੈ। ਉਹਦੇ ਚੋਂ ਸਭ ਤੋਂ ਪਹਿਲਾ ਨਿਸ਼ਾਨਾ ਕੌਣ ਬਣਦਾ ਹੁੰਦਾ? ਘੱਟ ਗਿਣਤੀਆਂ, ਪ੍ਰਵਾਸੀ।
ਬਾਹਰੋਂ ਆਏ ਮਜ਼ਦੂਰ, ਤਾਂ ਉਹ ਬਣ ਰਹੇ ਨੇ। ਪਰ ਕੀ ਅਮਰੀਕਾ ਉਹਨਾਂ ਮਜ਼ਦੂਰਾਂ ਬਗੈਰ ਸਾਰ ਲੂ? ਅਮਰੀਕਾ ਦੇ ਜਿਹੜੇ ਅੰਦਰ ਰਹਿੰਦੇ ਫਾਰਮਰ ਨੇ, ਜਿਹੜੇ ਉੱਥੋਂ ਦੇ ਕਿਸਾਨ ਨੇ, ਉਹ ਕੀ ਸਸਤੀ ਮਜ਼ਦੂਰੀ ਬਗੈਰ ਸਾਰ ਲੈਣਗੇ? ਸਸਤੀ ਮਜ਼ਦੂਰੀ ਦੂਰੀ ਸੀ ਕਿ ਇੱਕ ਪਾਸੇ ਤਾਂ ਉਹ ਬੰਦੇ ਉਹਨਾਂ ਨੂੰ ਮਜ਼ਦੂਰ ਆਉਂਦੇ ਸੀ ਮੈਕਸੀਕੋ ਵਗੈਰਾ ਤੋਂ, ਦੂਸਰੇ ਪਾਸੇ ਕੀ ਸੀ ਕਿ ਉਹ ਗੈਰ ਕਾਨੂੰਨੀ ਹੋਣ ਕਰਕੇ ਉਹ ਸਸਤੇ ਭਾਅ 'ਤੇ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਸੀ। ਤੇ ਅਮਰੀਕਾ ਦਾ ਕੀ ਹਾਲ ਹੋਊਗਾ, ਕਿਸਾਨਾਂ ਦਾ ਕੀ ਹਾਲ ਹੋਊਗਾ? ਇੱਕ ਗੱਲ। ਦੂਜੀ ਗੱਲ ਕਿ ਉਹ ਕਹਿੰਦਾ ਕਿ ਮੈਂ ਟੈਰਿਫ ਲਾਵਾਂਗਾ। ਉਹ ਜਦੋਂ ਟੈਰਿਫ ਲਾਵੇਗਾ ਤਾਂ ਟੈਰਿਫ ਲਾਉਣ ਨਾਲ ਕੀ ਹੋਊਗਾ ਕਿ ਜਿਹੜੀਆਂ ਚੀਜ਼ਾਂ ਬਾਹਰੋਂ ਦੇ ਦੇਸ਼ਾਂ ਚੋਂ ਸਸਤੀਆਂ ਮਿਲਦੀਆਂ ਸੀ, ਉਹ ਮਹਿੰਗੀਆਂ ਮਿਲਣਗੀਆਂ। ਕੀ ਉੱਥੋਂ ਦੇ ਲੋਕ ਇਹ ਚਾਹਣਗੇ ਕਿ ਮਹਿੰਗੀਆਂ ਚੀਜ਼ਾਂ ਖਰੀਦੀਏ? ਭਾਈ ਉਹ ਮਹਿੰਗੀਆਂ ਨਹੀਂ ਖਰੀਦ ਸਕਦੇ, ਨਹੀਂ ਤਾਂ ਉਹ ਮਹਿੰਗੀ ਚੀਜ਼ ਹੀ ਖਰੀਦਦੇ। ਇਸ ਕਰਕੇ ਉਹ ਸਸਤੀ ਖਰੀਦਦੇ ਸੀ ਚੀਨ ਜਾਂ ਭਾਰਤ ਜਾਂ ਕੈਨੇਡਾ ਦੀ ਬਣੀ ਹੋਈ, ਕਿ ਉਹਨਾਂ ਨੂੰ ਸਸਤੀ ਪੈਂਦੀ ਸੀਗੀ। ਤਾਂ ਇਸ ਹਾਲਤ ਵਿੱਚ ਅਮਰੀਕਾ ਦੇ ਵਿੱਚ ਮਹਿੰਗਾਈ ਵਧੇਗੀ। ਤਾਂ ਅਮਰੀਕਾ ਦੇ ਵਿੱਚ ਕਦੋਂ ਅਮਰੀਕਾ ਗ੍ਰੇਟ ਅਗੇਨ ਬਣਦਾ, ਚਲੋ ਇਹ ਤਾਂ ਗੱਲ ਬਾਤ ਦੀ ਹੈ। ਹੁਣ ਗੱਲ ਰਹੀ ਕਿ ਜਿਹੜਾ ਰੂਸ ਤੇ ਅਮਰੀਕਾ ਦੇ ਵਿੱਚ ਨਵੇਂ ਕਿਸਮ ਦੀਆਂ ਨਜ਼ਦੀਕੀਆਂ ਵੱਧ ਰਹੀਆਂ, ਇਹਨਾਂ ਨੂੰ ਕਿਵੇਂ ਸਮਝਿਆ ਜਾਵੇ ਕਿ ਜਿਹੜੇ ਦੋ ਮੁਲਕ ਇੱਕ ਦੂਸਰੇ ਦੇ ਵਿਰੁੱਧ ਸੀਗੇ, ਉਹ ਕੀ ਗੱਲ ਅੱਜ ਕੱਲ੍ਹ ਜੱਫੀਆਂ ਪਾ ਰਹੇ ਆ, ਫੋਨ ਤੇ ਇੱਕ ਦੂਜੇ ਨਾਲ ਗੱਲ ਕਰ ਰਹੇ ਆ। ਤਾਂ ਹੈਰਾਨੀ ਵਾਲੀ ਗੱਲ ਹੈਗੀ ਆ ਕਿ ਇੱਕ ਹੋਰ ਗੱਲ ਬੜੀ ਆਖੀ ਜਾਂਦੀ ਸੀਗੀ ਕਿ ਕੁਝ ਸਾਲਾਂ ਬਾਅਦ ਜਦੋਂ ਅੰਦਰਲਾ ਸੰਕਟ ਵੱਧਦਾ ਹੈਗਾ ਤਾਂ ਦੇਸ਼ ਆਪਦੇ ਵਪਾਰ ਦੇ ਫੈਲਾਓ ਲਈ ਆਪਣੀਆਂ ਸਰਹੱਦਾਂ ਫੈਲਾਉਣਾ ਚਾਹੁੰਦੇ ਆ, ਦੂਸਰੇ ਦੇਸ਼ਾਂ ਦੇ ਮਾਲ ਖਜ਼ਾਨਿਆਂ 'ਤੇ ਕਬਜ਼ਾ ਕਰਨ ਲਈ ਆਪਣੀਆਂ ਸਰਹੱਦਾਂ ਵਧਾਉਣੀਆਂ ਚਾਹੁੰਦੇ ਆ। ਕੀ ਇਸ ਸਮੇਂ ਜਿਹੜਾ ਇਹੀ ਕੁਝ ਤਾਂ ਨਹੀਂ ਕਰ ਰਿਹਾ ਟਰੰਪ? ਉਹ ਕਹਿ ਰਿਹਾ ਕਿ ਮੈਂ ਕੈਨੇਡਾ ਨੂੰ ਆਪਣਾ ਇਕਵੰਜਵਾਂ ਸੂਬਾ ਬਣਾ ਲੈਣਾ। ਦੂਜੇ ਪਾਸੇ ਕਦੇ-ਕਦੇ ਉਹ ਇਹ ਕਹਿ ਰਿਹਾ ਹੈਗਾ ਕਿ ਮੈਂ ਗ੍ਰੀਨਲੈਂਡ 'ਤੇ ਕਬਜ਼ਾ ਕਰ ਲੈਣਾ। ਕਦੇ-ਕਦੇ ਕਹਿੰਦਾ ਕਿ ਪਨਾਮਾ ਲਹਿਰ ਨਹਿਰ 'ਤੇ ਮੈਂ ਕਬਜ਼ਾ ਕਰ ਲੈਣਾ ਹੈਗਾ। ਉਹਦੀਆਂ ਇਹ ਗੱਲਾਂ ਕਿੰਨੀਆਂ ਕੁ ਸੱਚੀਆਂ ਹੁੰਦੀਆਂ, ਕਿੰਨੀਆਂ ਕੁ ਨਹੀਂ ਸੱਚੀਆਂ ਹੁੰਦੀਆਂ, ਇਹ ਤਾਂ ਬਾਅਦ ਦੀ ਗੱਲ ਆ। ਜਿਹੜਾ ਟਰੰਪ ਤੇ ਪੂਤਨ ਦਾ ਆਪਸੀ ਨੇੜ ਆ, ਉਹ ਕੁਝ ਇਸ ਤਰ੍ਹਾਂ ਦਿਖਾਈ ਦੇ ਰਿਹਾ ਹੈਗਾ ਕਿ ਕਿਤੇ ਥਰਡ ਵਰਲਡ ਵਾਰ ਤਾਂ ਨਹੀਂ ਲੱਗਣ ਜਾ ਰਹੀ, ਕਿ ਸਮਝੌਤਾ ਇਹ ਹੋ ਜੇ ਕਿ ਮੈਂ ਯੂਕਰੇਨ ਨੂੰ ਸਹਾਇਤਾ ਦੇਣੀ ਤਾਂ ਬੰਦ ਕਰ ਹੀ ਦਿੱਤੀ ਆ, ਮੈਂ ਉੱਥੋਂ ਬਿਲਕੁਲ ਹੀ ਧਿਆਨ ਹੀ ਹਟਾ ਲੈਂਦਾ, ਰੂਸ ਨੂੰ ਕਹਿ ਦੇਵੇ ਕਿ ਤੂੰ ਯੂਕਰੇਨ ਨੂੰ ਹੜੱਪ ਲਾ ਤੇ ਮੈਂ ਭਾਈ ਗ੍ਰੀਨਲੈਂਡ 'ਤੇ ਕਬਜ਼ਾ ਕਰ ਲੈਂਦਾ। ਜੇ ਇਹ ਸਥਿਤੀ ਆ ਗਈ ਤਾਂ ਯੂਰਪ ਕੀ ਕਰੇਗਾ? ਯੂਰਪ ਨੂੰ ਡਰ ਪੈ ਜੂ ਕਿ ਅੱਜ ਇੱਕ ਇੱਕ ਦੇਸ਼ ਉੱਪਰੋਂ ਇੱਕ ਧਾੜਵੀ ਨੇ ਖਾ ਲਿਆ, ਥੱਲਿਓਂ ਇੱਕ ਧਾੜਵੀ ਨੇ ਇੱਕ ਦੇਸ਼ ਖਾ ਲਿਆ, ਇਉਂ ਤਾਂ ਸਾਰਾ ਯੂਰਪ ਹੀ ਫਿਰ ਅਮਰੀਕਾ ਤੇ ਰੂਸ ਦੇ ਅਧੀਨ ਹੋ ਜਾਊਗਾ। ਇਸੇ ਲਈ ਇਸ ਵੇਲੇ ਜਿਹੜਾ ਯੂਰਪ ਹੈਗਾ ਉਹ ਲੜਾਈ ਦੀ ਤਿਆਰੀ ਵਿੱਚ ਆ।
ਤੇ ਲੜਾਈ ਦੀ ਤਿਆਰੀ ਉਹ ਕਿਸ ਕਿਸਮ ਦੀ ਕਰ ਰਿਹਾ? ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਨਾਗਰਿਕਾਂ ਲਈ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ, ਜਿਹਦੇ ਵਿੱਚ ਇਹ ਕਿ ਤੁਸੀਂ ਘੱਟੋ ਘੱਟ ਬਹੱਤਰ ਘੰਟਿਆਂ ਦਾ ਪਾਣੀ ਰੱਖੋ, ਰਾਸ਼ਨ ਰੱਖੋ ਅਤੇ ਆਪਣੇ ਜਿਹੜੇ ਬੇਸਮੈਂਟ ਹੈ ਉਹਨਾਂ ਨੂੰ ਬੰਕਰਾਂ ਵਾਂਗ ਤਬਦੀਲ ਕਰ ਲਓ, ਉੱਥੇ ਸੌਣ ਦਾ, ਲੁਕਣ ਦਾ ਸਮਾਨ ਕਰ ਲਓ, ਟਾਰਚ ਰੱਖੋ, ਰੇਡੀਓ ਰੱਖੋ। ਇਹ ਕੀ ਕਾਰਨ ਹੈਗਾ? ਕੀ ਇਹ ਤੀਜੀ ਸੰਸਾਰ ਜੰਗ ਦੀ ਤਿਆਰੀ ਤਾਂ ਨਹੀਂ? ਬਹੁਤ ਸਾਰੇ ਲੋਕ ਕਹਿੰਦੇ ਕਿ ਤੀਜੀ ਸੰਸਾਰ ਜੰਗ ਨਹੀਂ ਹੋਣ ਲੱਗਦੀ, ਕਿਉਂਕਿ ਹੁਣ ਜਿਹੜੀ ਜੰਗ ਲੱਗਣੀ ਆ ਉਹ ਪਰਮਾਣੂ ਹਥਿਆਰਾਂ ਦੀ ਜੰਗ ਲੱਗਣੀ ਆ, ਤੇ ਪਰਮਾਣੂ ਹਥਿਆਰਾਂ ਦੀ ਜੰਗ ਆ ਜਿਹੜੀ ਉਹ 'ਚ ਕੁਝ ਵੀ ਨਹੀਂ ਬਚਣਾਗਾ, ਕਿਉਂਕਿ ਇਹ ਬਹੁਤ ਮਹਾਨ ਵਾਕ ਹੈਗਾ ਵਿਗਿਆਨੀ ਦਾ। ਕੀ ਵਾਕ ਹੈਗਾ ਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਹਾਡੀ ਕੀ ਸੰਭਾਵਨਾ ਤੀਜੀ ਸੰਸਾਰ ਜੰਗ ਕਿਵੇਂ ਲੜੀ ਜਾਊਗੀ, ਉਹ ਕਹਿੰਦਾ ਮੈਨੂੰ ਇਹ ਤਾਂ ਨਹੀਂ ਪਤਾ ਕਿ ਤੀਜੀ ਸੰਸਾਰ ਜੰਗ ਕਿਵੇਂ ਲੜੀ ਜਾਊਗੀ, ਪਰ ਮੈਂ ਇਹ ਤੁਹਾਨੂੰ ਦੱਸ ਸਕਦਾ ਕਿ ਚੌਥੀ ਸੰਸਾਰ ਜੰਗ ਪੱਥਰਾਂ ਨਾਲ ਅਤੇ ਸੋਟੀਆਂ ਨਾਲ ਲੜੀ ਜਾਊਗੀ। ਉਹ ਕਹਿੰਦੇ ਇਹ ਕੀ ਗੱਲ, ਐਡੇ ਹਥਿਆਰ ਵਿਕਸਿਤ ਹੋ ਗਏ, ਸੋਟੀਆਂ ਨਾਲ ਅਤੇ ਪੱਥਰਾਂ ਨਾਲ ਕਿਉਂ ਲੜੀ ਜਾਊਗੀ? ਉਹ ਕਹਿੰਦਾ ਕਿ ਜੇ ਦੂ ਤੀਜੀ ਸੰਸਾਰ ਜੰਗ ਲੱਗ ਗਈ ਅਤੇ ਪਰਮਾਣੂ ਜੰਗ ਲੱਗ ਗਈ ਤਾਂ ਦੁਨੀਆ 'ਚ ਰਹਿਣਾ ਹੀ ਕੁਝ ਨਹੀਂ ਗਾ। ਉਸ ਤੋਂ ਬਾਅਦ ਤਾਂ ਮਨੁੱਖੀ ਜ਼ਿੰਦਗੀ ਜੇ ਬਚੀ ਤਾਂ ਉਹ ਮੁੜ ਫਿਰ ਸੋਟੀਆਂ ਤੋਂ ਅਤੇ ਵੱਟਿਆਂ ਤੋਂ ਹੀ ਸ਼ੁਰੂ ਕਰੂਗੀ। ਨਿਸ਼ਚੇ ਹੀ ਇਸ ਗੱਲ ਵਿੱਚ ਸੱਚਾਈ ਹੈ ਕਿ ਇਸ ਤਰ੍ਹਾਂ ਇੰਨੀ ਜੰਗ ਲੱਗਣ ਦੀ ਸੰਭਾਵਨਾ ਨਹੀਂ, ਪਰ ਬਿਲਕੁਲ ਇਹਨੂੰ ਰੂਲ ਆਊਟ ਵੀ ਨਹੀਂ ਕੀਤਾ ਜਾ ਸਕਦਾ ਕਿ ਕਦੇ ਵੀ ਜੰਗ ਨਹੀਂ ਲੱਗਣੀ। ਹੁਣ ਮਸਲਾ ਆ ਜਾਂਦਾ ਕਿ ਇਸ ਟੈਰਿਫ ਦਾ ਚੀਨ ਕਿਵੇਂ ਮੁਕਾਬਲਾ ਕਰ ਰਿਹਾ ਤੇ ਭਾਰਤ ਕਿਵੇਂ ਮੁਕਾਬਲਾ ਕਰ ਰਿਹਾ। ਹੈਰਾਨੀ ਵਾਲੀ ਗੱਲ ਹੈ ਕਿ ਚੀਨ ਨੇ ਕਿਹਾ ਕਿ ਜੋ ਤੁਸੀਂ ਕਰੋਗੇ ਉਹ ਅਸੀਂ ਕਰਾਂਗੇ, ਤਾਂ ਭਾਰਤ ਹਾਲ ਦੀ ਘੜੀ ਚੁੱਪ, ਵੇਖੋ ਦੀ ਉਡੀਕੋ ਤੇ ਵੇਖੋ ਦੀ ਨੀਤੀ ਦੇ ਉੱਤੇ ਚੱਲ ਰਿਹਾ ਹੈਗਾ। ਠੀਕ ਆ, ਭਾਰਤ ਆਪਦੀ ਅਸੈਸਮੈਂਟ ਲਾ ਰਿਹਾ, ਚੀਨ ਆਪਦੀ ਅਸੈਸਮੈਂਟ ਲਾ ਰਿਹਾ। ਮੈਂ ਸਮਝਦਾ ਹੈਗਾ ਕਿ ਆਉਣ ਵਾਲਾ ਜਿਹੜਾ ਸਮਾਂ ਉਹ ਬੜਾ ਤਰਸੱਲੀਆਂ ਭਰਪੂਰ ਰਹਿਣ ਵਾਲਾ, ਬੜੀਆਂ ਉਹਦੇ ਵਿੱਚ ਤਬਦੀਲੀਆਂ ਵਾਪਰਨੀਆਂ, ਬਹੁਤ ਕੁਝ ਉਹਦੇ ਵਿੱਚ ਹੋਣ ਵਾਲਾ। ਉਹਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ, ਉਹਦੇ ਵਿੱਚ ਮਿਜ਼ਾਈਲ ਟੈਕਨੋਲੋਜੀ, ਉਹਦੇ ਵਿੱਚ ਐਟਮ ਬੰਬ, ਤਿੰਨਾਂ ਨੇ ਮਹੱਤਵਪੂਰਨ ਰੋਲ ਅਦਾ ਕਰਨਾ। ਧਰਤੀ ਨੇ, ਲੋਕਾਂ ਦੀ ਲੜਨ ਦੀ ਸ਼ਕਤੀ ਨੇ ਬਹੁਤ ਮਹੱਤਵਪੂਰਨ ਰੋਲ ਅਦਾ ਕਰਨਾ। ਕਿਹੜੇ ਦੇਸ਼ ਦਾ ਸੂਰਜ ਡੁੱਬ ਜਾਣਾ, ਕਿਹੜੇ ਦੇਸ਼ਾਂ ਦਾ ਸੂਰਜ ਚੜ੍ਹਨਾ, ਇਹ ਵੀ ਅੱਜ ਨਹੀਂ ਕਿਹਾ ਜਾ ਸਕਦਾ। ਪਰ ਇੱਕ ਗੱਲ ਪੱਕੀ ਹੈਗੀ ਆ ਕਿ ਹਰ ਸੰਸਾਰ ਜੰਗ ਤੋਂ ਬਾਅਦ ਕੁਝ ਨਵੇਂ ਉਭਾਰ ਹੁੰਦੇ ਆ, ਨਵੇਂ ਸਮੀਕਰਨ ਬਣਦੇ ਆ, ਨਵੇਂ ਲੋਕ ਆ ਜਿਹੜੇ ਉਹ ਤਾਕਤ ਦੇ ਕੇਂਦਰ ਵਜੋਂ ਉੱਭਰਦੇ ਆ। ਭਾਰਤ ਲਈ, ਪੰਜਾਬੀਆਂ ਲਈ ਇਹ ਇੱਕ ਮੌਕਾ ਹੋ ਸਕਦਾ ਕਿ ਇੱਕ ਵੱਡੀ ਉਥਲ ਪੁਥਲ ਤੋਂ ਬਾਅਦ ਅਸੀਂ ਇਸ ਗੱਲ ਤੋਂ ਤਾਂ ਆ ਕਹਿ ਸਕਦੇ ਹਾਂ ਕਿ ਇਹੀ ਅਸੀਂ ਆਸ ਕਰਦੇ ਹਾਂ ਕਿ ਤੀਜੀ ਸੰਸਾਰ ਜੰਗ ਨਾ ਲੱਗੇ, ਪਰ ਜੰਗ ਵਰਗੇ ਹਾਲਾਤ ਨੇ ਜਿਹੜੇ, ਉਹਨਾਂ ਦਾ ਲਾਹਾ ਕਿਵੇਂ ਲਿਆ ਜਾ ਸਕਦਾ ਹੈਗਾ ਮਨੁੱਖਤਾ ਨੂੰ ਬਚਾਉਣ ਲਈ, ਪੰਜਾਬੀਆਂ ਨੂੰ ਬਚਾਉਣ ਲਈ, ਭਾਰਤ ਨੂੰ ਅੱਗੇ ਲਿਜਾਣ ਲਈ, ਇਸ ਬਾਰੇ ਸਾਨੂੰ ਜ਼ਰੂਰ ਸੋਚਣਾ ਚਾਹੀਦਾ। ਜੀਓਪੋਲਿਟਿਕਸ ਬੜੀ ਤੇਜ਼ੀ ਨਾਲ ਬਦਲ ਰਹੀ ਆ, ਬਹੁਤ ਕੁਝ ਨਵਾਂ ਹੋਣ ਜਾ ਰਿਹਾ ਹੈਗਾ।
ਮੈਂ ਇਹ ਸਮਝਦਾ ਹੈਗਾ ਕਿ ਇੱਕ ਸਾਡੀ ਕਮਜ਼ੋਰੀ ਆ ਕਿ ਪੰਜਾਬੀ ਲੋਕ ਆ ਜਿਹੜੇ ਉਹ ਜ਼ਿਆਦਾਤਰ ਕਿਸੇ ਪੁਲਿਸ ਵਾਲੇ ਵੱਲੋਂ ਨਸ਼ਾ ਸਮਗਲਿੰਗ ਕਰਦੀ ਕੋਈ ਔਰਤ ਕਾਂਸਟੇਬਲ ਫੜੀ ਜਾਂਦੀ ਆ, ਉਹਦੀ ਖਬਰ ਦੇ ਵਿੱਚ ਜਾਂ ਕਿਸੇ ਨੂੰਹ ਜਾਂ ਸੱਸ ਨੇ ਇੱਕ ਦੂਜੇ ਨੂੰ ਕੁੱਟਤਾ, ਉਹਦੇ 'ਚ ਜ਼ਿਆਦਾ ਦਿਲਚਸਪੀ ਲੈ ਰਹੇ ਆ, ਜਦੋਂ ਕਿ ਅੰਤਰਰਾਸ਼ਟਰੀ ਪੱਧਰ 'ਤੇ ਕੀ ਵਾਪਰ ਰਿਹਾ ਉਸ ਵੱਲ ਵੀ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਆ, ਕਿਉਂਕਿ ਅੱਜ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਅੰਤਰਰਾਸ਼ਟਰੀ ਪੱਧਰ 'ਤੇ ਲੜਾਈਆਂ ਨਾਲ, ਸਮਝੌਤਿਆਂ ਨਾਲ, ਟੈਰਫਾਂ ਦੇ ਅਦਲ ਬਦਲ ਜਾਣ ਨਾਲ ਵਧੇਰੇ ਪ੍ਰਭਾਵਿਤ ਹੁੰਦੀ ਆ। ਉਸ 'ਤੇ ਤੁਹਾਨੂੰ ਧਿਆਨ ਜ਼ਰੂਰ ਰੱਖਣਾ ਚਾਹੀਦਾ। ਜੇ ਧਿਆਨ ਰੱਖੋਗੇ ਤਾਂ ਉਸ ਨੂੰ ਸਮਝੋਗੇ, ਜੇ ਸਮਝੋਗੇ ਤਾਂ ਉਸ ਨੂੰ ਆਪਣੇ ਹਿੱਤ, ਆਪਣੇ ਹੱਕ ਵਿੱਚ ਮੋੜਾ ਦੇਣ ਲਈ ਵੀ ਤੁਸੀਂ ਕੁਝ ਨਾ ਕੁਝ ਯੋਗਦਾਨ ਪਾ ਸਕੋਗੇ। ਤਾਂ ਨਿਸ਼ਚੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਇੱਕ ਇੱਕ ਮੁੱਦੇ 'ਤੇ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਅੱਜ ਜਿਹੜਾ ਆਮ ਐਤਵਾਰ ਨੂੰ ਆਪਾਂ ਮੋਟੀਵੇਸ਼ਨਲ ਗੱਲਬਾਤ ਕਰਦੇ ਹਾਂ, ਉਹਦੀ ਬਜਾਏ ਤੁਹਾਨੂੰ ਇੱਕ ਸੁਚੇਤਤਾ ਵਾਲਾ ਮੈਂ ਸੁਨੇਹਾ ਦੇਣਾ ਚਾਹੁੰਦਾ ਸੀ ਕਿ ਸੁਚੇਤ ਹੋਵੋ ਕਿ ਦੁਨੀਆ ਭਰ ਦੇ ਵਿੱਚ ਕੀ ਵਾਪਰ ਰਿਹਾ, ਕਿਉਂ ਵਾਪਰ ਰਿਹਾ, ਸਾਡੇ ਹਿੱਤ ਕਿਸ ਵਿੱਚ ਆ, ਅਸੀਂ ਕਿਸ ਕਿਸਮ ਦੀ ਕੋਸ਼ਿਸ਼ ਕਰ ਸਕਦੇ ਹਾਂ। ਇੰਨੀਆਂ ਗੱਲਾਂ, ਜੇ ਤੁਸੀਂ ਇਸ ਵਿਸ਼ੇ ਦੇ ਉੱਤੇ ਆਪਣੇ ਵਿਚਾਰ ਦਿਓਗੇ ਤਾਂ ਬੜੀ ਮਿਹਰਬਾਨੀ ਹੋਵੇਗੀ। ਸ਼ੁਕਰੀਆ, ਧੰਨਵਾਦ।